ਕਦੇ ਵੀ ਸੌਣ ਤੋਂ ਪਹਿਲਾਂ ਆਪਣੇ ਕਮਰੇ ਦੇ ਵਿੱਚ ਇਹ ਦੋ ਚੀਜ਼ਾਂ ਨਾ ਰੱਖਣਾ, ਨਹੀਂ ਤਾਂ ਪੁੱਠੇ ਦਿਨ ਸ਼ੁਰੂ ਹੋ ਜਾਣਗੇ। ਕਹਿੰਦੇ ਨੇ ਕਿ ਸੰਤਾਂ ਮਹਾਂਪੁਰਸ਼ਾਂ ਦੇ ਬਚਨ ਕਦੇ ਵੀ ਖਾਲੀ ਨਹੀਂ ਜਾਂਦੇ ਤੇ ਉਹਨਾਂ ਦੇ ਕੀਤੇ ਹੋਏ ਬਚਨ ਸਾਡੇ ਵਰਗੇ ਆਮ ਮਨੁੱਖਾਂ ਦੇ ਬਹੁਤ ਕੰਮ ਆਉਂਦੇ ਨੇ। ਸੋ ਅੱਜ ਦੀ ਵੀਡੀਓ ਵਿੱਚ ਇਸੇ ਬਾਰੇ ਗੱਲ ਕਰਾਂਗੇ, ਵੀਡੀਓ ਪੂਰੀ ਅੰਤ ਤੱਕ ਜ਼ਰੂਰ ਦੇਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸੰਤਾਂ ਮਹਾਂਪੁਰਸ਼ਾਂ ਦਾ ਕਹਿਣਾ ਹੈ ਕਿ ਸਾਡਾ ਆਲਾ ਦੁਆਲਾ ਸਾਡੇ ਆਉਣ ਵਾਲੇ ਭਵਿੱਖ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰਦਾ ਹੈ। ਜਿਸ ਤਰ੍ਹਾਂ ਦੇ ਮਾਹੌਲ ਵਿੱਚ ਰਹਿੰਦੇ ਹੋ, ਜਿਸ ਤਰ੍ਹਾਂ ਦੀਆਂ ਗੱਲਾਂ ਸੁਣਦੇ ਹੋ, ਜਿਸ ਤਰ੍ਹਾਂ ਦੀ ਚੀਜ਼ਾਂ ਦੇਖਦੇ ਹੋ, ਉਸ ਦਾ ਸਾਡੇ ਆਉਣ ਵਾਲੇ ਸਮੇਂ ਤੇ ਬਹੁਤ ਪ੍ਰਭਾਵ ਪੈਂਦਾ ਹੈ ਤੇ ਅੱਜ ਦੀ ਸਾਇੰਸ ਵੀ ਇਸ ਚੀਜ਼ ਨੂੰ ਮੰਨਦੀ ਹੈ। ਸੋ ਕਿਹੜੀਆਂ ਨੇ ਉਹ ਦੋ ਚੀਜ਼ਾਂ ਜਿਹੜੀਆਂ ਸਾਨੂੰ ਸੌਣ ਤੋਂ ਪਹਿਲਾਂ ਕਦੇ ਵੀ ਆਪਣੇ ਕਮਰੇ ਦੇ ਵਿੱਚ ਨਹੀਂ ਰੱਖਣੀਆਂ ਚਾਹੀਦੀਆਂ? ਸਭ ਤੋਂ ਪਹਿਲੀ ਚੀਜ਼ ਦਾ ਨਾਂ ਹੈ ਜੂਠੇ ਬਰਤਨ। ਸਾਡੇ ਆਸ-ਪਾਸ, ਸਾਡੇ ਕਮਰੇ ਦੇ ਵਿੱਚ ਰਾਤ ਨੂੰ ਸੌਣ ਤੋਂ ਪਹਿਲਾਂ ਕੋਈ ਵੀ ਜੂਠਾ ਬਰਤਨ ਨਹੀਂ ਹੋਣਾ ਚਾਹੀਦਾ। ਬਹੁਤ ਸਾਰੇ ਘਰਾਂ ਦੇ ਵਿੱਚ ਦੇਖਿਆ ਗਿਆ ਹੈ ਕਿ ਰਾਤ ਦੇ ਰੋਟੀ ਵਾਲੇ ਬਰਤਨ ਉਸੇ ਤਰ੍ਹਾਂ ਪਏ ਰਹਿੰਦੇ ਹਨ ਤੇ ਘਰ ਦੀਆਂ ਔਰਤਾਂ ਅਗਲੀ ਸਵੇਰ ਉੱਠ ਕੇ ਉਹ ਬਰਤਨ ਧੋਂਦੀਆਂ ਹਨ। ਕਈ ਘਰਾਂ ਦੇ ਵਿੱਚ ਔਰਤਾਂ ਬਰਤਨ ਤਾਂ ਰਾਤ ਨੂੰ ਧੋ ਦਿੰਦੀਆਂ ਹਨ, ਪਰ ਰਾਤ ਨੂੰ ਦੁੱਧ ਪੀਣ ਤੋਂ ਬਾਅਦ ਖਾਲੀ ਜੂਠਾ ਗਲਾਸ ਕਮਰੇ ਦੇ ਵਿੱਚ ਹੀ, ਜਿੱਥੇ ਆਪਾਂ ਸੌਂਦੇ ਹਾਂ, ਸਿਰਹਾਣੇ ਪਿਆ ਰਹਿੰਦਾ ਹੈ। ਸਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਤੁਰੰਤ ਉਸ ਗਲਾਸ ਨੂੰ ਚੱਕ ਕੇ ਰਸੋਈ ਦੇ ਵਿੱਚ ਜਾ ਕੇ ਧੋ ਕੇ ਫਿਰ ਰੱਖ ਦੇਣਾ ਚਾਹੀਦਾ ਹੈ। ਆਸ-ਪਾਸ ਕੋਈ ਵੀ ਜੂਠਾ ਬਰਤਨ ਨਹੀਂ ਹੋਣਾ ਚਾਹੀਦਾ। ਇਸ ਦੇ ਨਾਲ ਬਹੁਤ ਜ਼ਿਆਦਾ ਦਲਿੱਦਰ ਅਤੇ ਬਿਮਾਰੀਆਂ ਘਰ ਦੇ ਵਿੱਚ ਆਉਂਦੀਆਂ ਹਨ। ਸੋ ਅੱਗੇ ਤੋਂ ਧਿਆਨ ਰੱਖਣਾ ਹੈ ਕਿ ਰਾਤ ਨੂੰ ਸੌਣ ਵੇਲੇ ਆਸ-ਪਾਸ ਕੋਈ ਵੀ ਜੂਠਾ ਬਰਤਨ ਨਾ ਹੋਵੇ। ਜੇ ਹੈ ਤਾਂ ਰਸੋਈ ਵਿੱਚ ਧਰ ਦਿਓ ਅਤੇ ਜੇਕਰ ਕੋਸ਼ਿਸ਼ ਕਰ ਸਕਦੇ ਹੋ ਤਾਂ ਰਸੋਈ ਵਿੱਚ ਵੀ ਧੋ ਕੇ ਹੀ ਧਰੋ, ਕਿਉਂਕਿ ਜੂਠੇ ਬਰਤਨ ਬਿਮਾਰੀਆਂ ਦਾ ਘਰ ਹੁੰਦੇ ਨੇ ਤੇ ਦਲਿੱਦਰ ਅਤੇ ਨਹਿਸ਼ਪੁਣੇ ਨੂੰ ਆਪਣੇ ਵੱਲ ਨੂੰ ਖਿੱਚਦੇ ਨੇ। ਦੂਜੀ ਚੀਜ਼ ਇਹ ਹੈ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਕਦੇ ਵੀ ਦਿਮਾਗ ਦੇ ਵਿੱਚ ਕੋਈ ਟੈਨਸ਼ਨ ਲੈ ਕੇ ਨਹੀਂ ਸੌਣਾ। ਕਿਸੇ ਤਰ੍ਹਾਂ ਦੀ ਨਕਾਰਾਤਮਕ ਸੋਚ, ਕੋਈ ਟੈਨਸ਼ਨ, ਦਿਨ ਵਿੱਚ ਕੋਈ ਘਟਨਾ ਇਹੋ ਜਿਹੀ ਹੋ ਗਈ ਹੋਵੇ, ਇਹ ਚੀਜ਼ਾਂ ਸੋਚਦੇ ਹੋਏ ਨਹੀਂ ਸੌਣਾ, ਕਿਉਂਕਿ ਮਨੋਵਿਗਿਆਨ ਦੇ ਅਨੁਸਾਰ ਇਸ ਸਮੇਂ ਸਾਡਾ ਅਵਚੇਤਨ ਮਨ ਜਾਗਰਿਤ ਹੁੰਦਾ ਹੈ ਅਤੇ ਜਿਹੜੀ ਵੀ ਚੀਜ਼ ਅਵਚੇਤਨ ਮਨ ਦੇ ਵਿੱਚ ਘਰ ਕਰ ਜਾਂਦੀ ਹੈ, ਉਹੀ ਚੀਜ਼ ਸਾਡੇ ਨਾਲ ਘਟਦੀ ਹੈ। ਕੋਈ ਵੀ ਅਰਦਾਸ ਬੇਨਤੀ ਚਾਹੇ ਕਿੰਨੇ ਵੀ ਸਾਲ ਆਪਾਂ ਪਰਮਾਤਮਾ ਅੱਗੇ ਕਰਦੇ ਰਹੀਏ, ਪਰ ਉਹ ਉਨਾ ਸਮਾਂ ਪੂਰੀ ਨਹੀਂ ਹੁੰਦੀ ਜਿੰਨਾ ਸਮਾਂ ਉਹ ਅਵਚੇਤਨ ਮਨ ਦੇ ਵਿੱਚੋਂ ਨਹੀਂ ਨਿਕਲਦੀ। ਜਿਵੇਂ ਆਪਾਂ ਕਹਿੰਦੇ ਹਾਂ ਕਿ ਸੱਚੇ ਦਿਲੋਂ ਅਰਦਾਸ ਕਰੋ। ਸੱਚੇ ਦਿਲੋਂ ਅਰਦਾਸ ਕਰਨ ਦਾ ਮਤਲਬ ਅਵਚੇਤਨ ਮਨ ਤੋਂ ਕੀਤੀ ਗਈ ਅਰਦਾਸ ਹੁੰਦੀ ਹੈ, ਕਿਉਂਕਿ ਚੇਤਨ ਮਨ ਨੂੰ ਤਾਂ ਆਪਾਂ ਬੁੱਧੂ ਬਣਾ ਸਕਦੇ ਹਾਂ, ਮੂਰਖ ਬਣਾ ਸਕਦੇ ਹਾਂ, ਅਵਚੇਤਨ ਮਨ ਨੂੰ ਨਹੀਂ ਬਣਾ ਸਕਦੇ। ਅਵਚੇਤਨ ਮਨ ਉਹੀ ਸੁਣਦਾ ਹੈ, ਉਹੀ ਦੇਖਦਾ ਹੈ ਜੋ ਆਪਾਂ ਸਾਰਾ ਦਿਨ ਸੁਣਦੇ ਹਾਂ, ਦੇਖਦੇ ਹਾਂ, ਵਿਚਾਰਦੇ ਹਾਂ, ਗੱਲਾਂ ਕਰਦੇ ਹਾਂ। ਉਹ ਸਾਰੇ ਦਾ ਅਸਰ ਅਵਚੇਤਨ ਮਨ ਤੇ ਪੈਂਦਾ ਹੈ ਤੇ ਅਵਚੇਤਨ ਮਨ ਹੀ ਅੱਗੇ ਕੰਮ ਕਰਦਾ ਹੈ। ਜਿਵੇਂ ਕਿ ਰਾਤ ਨੂੰ ਸੌਣ ਤੋਂ ਬਾਅਦ ਬਹੁਤ ਸਾਰੇ ਕੰਮ ਸਾਡੇ ਸਰੀਰ ਵਿੱਚ ਚੱਲਦੇ ਰਹਿੰਦੇ ਹਨ, ਜਿਵੇਂ ਕਿ ਹਾਰਟ ਚੱਲਦਾ ਰਹਿੰਦਾ ਹੈ, ਖੂਨ ਚੱਲਦਾ ਰਹਿੰਦਾ ਹੈ, ਰਾਤ ਨੂੰ ਖਾਧਾ ਹੋਇਆ ਭੋਜਨ ਸਵੇਰ ਤੱਕ ਹਜਮ ਹੋ ਜਾਂਦਾ ਹੈ। ਇਹ ਸਾਰੇ ਕੰਮ ਸਾਡੇ ਸੁੱਤਿਆਂ ਪਿਆਂ ਅਵਚੇਤਨ ਮਨ ਹੀ ਕਰਦਾ ਹੈ ਤੇ ਅਵਚੇਤਨ ਮਨ ਬਹੁਤ ਹੀ ਜ਼ਿਆਦਾ ਪਾਵਰਫੁਲ ਹੁੰਦਾ ਹੈ, ਤਾਕਤਵਰ ਹੁੰਦਾ ਹੈ। ਤੁਸੀਂ ਰਾਤ ਨੂੰ ਇੱਕ ਵਾਰ ਅਵਚੇਤਨ ਮਨ ਨੂੰ ਕਹਿ ਕੇ ਸੌਂ ਜਾਓ ਕਿ ਸਵੇਰੇ 4 ਵਜੇ ਉੱਠਣਾ ਹੈ, ਤਾਂ ਅਵਚੇਤਨ ਮਨ ਤੁਹਾਨੂੰ ਪੂਰੇ 4 ਵਜੇ ਉਠਾ ਦੇਵੇਗਾ।